ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਦੇ ਵਿੱਚ ਬੀਤੀ ਕੱਲ ਨਹਿਰ ਦੇ ਵਿੱਚ ਇੱਕ ਨੌਜਵਾਨ ਡਿੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ। ਜਾਣਕਾਰੀ ਦੇ ਅਨੁਸਾਰ ਨੌਜਵਾਨ ਮੋਟਰਸਾਈਕਲ ਤੇ ਆ ਰਿਹਾ ਸੀ ਕਿ ਮੋਟਰਸਾਈਕਲ ਦਾ ਟਾਇਰ ਥੱਲੇ ਹੋਣ ਕਾਰਨ ਉਸ ਦਾ ਮੋਟਰਸਾਈਕਲ ਨਹਿਰ ਦੇ ਵਿੱਚ ਜਾ ਡਿੱਗਿਆ ਤੇ ਅੱਜ ਦਸ ਵਜੇ ਦੇ ਕਰੀਬ ਉਸ ਦੀ ਡੈੱਡ ਬੋਡੀ ਨੂੰ ਨਹਿਰ ਦੇ ਵਿੱਚੋਂ ਕੱਢਿਆ ਗਿਆ। ਨੌਜਵਾਨ ਦੇ ਭਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਪ੍ਰਸ਼ਾਸਨ ਨੇ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਅਤੇ ਹੁਣ ਤੱਕ ਜੋ ਵੀ ਬਾਡੀ ਲੱਭਣ ਦੇ ਲਈ ਕੰਮ ਕੀਤਾ ਗਿਆ, ਉਹ ਸਾਰਾ ਉਹਨਾਂ ਨੇ ਆਪਣੇ ਖਰਚੇ ਅਤੇ ਆਪਣੇ ਪਿੰਡ ਦੀ ਪੰਚਾਇਤ ਦੇ ਖਰਚੇ ਤੇ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਡੈੱਡ ਬੋਡੀ ਲੱਭਣ ਦੇ ਵਿੱਚ ਪ੍ਰਸ਼ਾਸਨ ਨੇ ਉਹਨਾਂ ਦਾ ਕੋਈ ਸਾਥ ਨਹੀਂ ਦਿੱਤਾ।
ਕੀ ਕਹੋਗੇ?
ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਇਹ ਗੱਲ ਕਹਿ ਰਿਹਾ ਜੀ, ਮੇਰਾ ਭਰਾ ਜੋ ਕੱਲ ਸ਼ਾਮ ਤੋਂ ਲਾਪਤਾ ਸੀਗਾ ਜੀ, ਉਹਦੀ ਡੈੱਡ ਬੋਡੀ ਮਿਲ ਚੁੱਕੀ ਹੈ ਸਾਨੂੰ। ਸਾਡੇ ਪਿੰਡ ਦੇ ਸੈਵਨ ਤੋਂ ਉਹਦੇ ਆਪਣੇ ਭਰਾ ਦੀ ਡੈੱਡ ਬੋਡੀ ਮਿਲੀ ਹੈ, ਪਰ ਸਾਨੂੰ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ। ਸਾਡੇ ਪਿੰਡ ਵਾਸੀਆਂ ਨੇ ਆਪਣੇ ਤੌਰ ਦੇ ਉੱਤੇ ਡੈੱਡ ਬੋਡੀ ਲੱਭੀ ਆ, ਸਾਰਾ ਆਪਣੇ ਖਰਚੇ ਦੇ ਉੱਤੇ ਸਾਰਾ ਕੁਝ ਕੀਤਾ ਹੈ ਜੀ। ਸੋ ਇਹ ਜੀ ਘੱਟੋ ਘੱਟ ਕੋਈ ਸਤਾਰਾਂ ਤੋਂ ਅਠਾਰਾਂ ਘੰਟੇ ਲੱਗ ਗਏ ਜੀ ਕੱਲ ਦੇ।
ਕਿੰਨੇ ਘੰਟੇ ਲੱਗ ਗਿਆ ਜੀ?
ਕੋਈ
ਸਤਾਰਾਂ ਅਠਾਰਾਂ ਘੰਟਿਆਂ ਦੇ ਵਿੱਚ ਪ੍ਰਸ਼ਾਸਨ ਦਾ ਕੋਈ ਵੀ ਜਿਹੜਾ ਹੈਗਾ,
ਪ੍ਰਸ਼ਾਸਨ ਦਾ ਸਾਨੂੰ ਕੋਈ ਹੈਲਪ ਨਹੀਂ ਗੀ, ਨਾ ਪ੍ਰਸ਼ਾਸਨ ਦੀ ਨਾ ਪੁਲਿਸ ਦੀ, ਸਾਨੂੰ ਕੋਈ ਸਪੋਰਟ ਨਹੀਂ ਹੈਗੀ ਜੀ। ਜੋ ਕੁਝ ਵੀ ਕੀਤਾ ਸਾਡੇ ਪਿੰਡ ਵਾਲਿਆਂ ਨੇ, ਸਾਡੇ ਪਰਿਵਾਰ ਨੇ ਮਿਲ ਕੇ ਸਾਰਾ ਕੁਝ ਕੀਤਾ ਜੀ। ਆਪੋਂ ਆਪ ਹੀ ਬੋਡੀ ਲੱਭੀ ਆ, ਆਪ ਹੀ ਬੰਦੇ ਬੁਲਾਏ ਆ, ਆਪ ਹੀ ਆਪ ਹੀ ਕੈਮਰਾਮੈਨ ਸੱਦੇ ਆ, ਸਾਰਾ ਕੁਝ ਅਸੀਂ ਆਪ ਹੀ ਕਰਵਾਇਆ ਜੀ। ਹੁਣ ਸਾਨੂੰ ਡੈੱਡ ਬੋਡੀ
ਅਗਰ ਸਮੇਂ ਸਿਰ ਪ੍ਰਸ਼ਾਸਨ ਅਗਰ ਸਮੇਂ ਸਿਰ ਪ੍ਰਸ਼ਾਸਨ ਦਾ ਸਾਥ ਮਿਲ ਜਾਂਦਾ ਤੇ ਸੁੱਖ ਸਬੀਲੀ ਜਿਹੜਾ ਹੈਗਾ ਬ- ਅਮ ਲੜਕੇ ਦਾ ਜਿਹੜਾ ਹੈਗਾ ਘਰ ਮਿਲ ਜਾਂਦਾ, ਪਹੁੰਚ ਜਾਂਦਾ।
ਹਾਂਜੀ, ਇਹ ਆ ਜੀ, ਜੇ ਸਾਨੂੰ ਕੱਲ ਸ਼ਾਮੀ ਜਿਸ ਟਾਈਮ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ, ਉਸ ਟਾਈਮ ਸਾਨੂੰ ਪੁਲਿਸ ਦੀ ਜਾਂ ਪ੍ਰਸ਼ਾਸਨ ਸਪੋਰਟ ਮਿਲ ਜਾਂਦੀ ਤਾਂ ਹੋ ਸਕਦਾ ਅੱਜ ਸਾਡਾ ਭਰਾ ਸਾਡੇ ਵਿੱਚ ਜਿਉਂਦਾ ਹੁੰਦਾ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।